ਦਿਲ ਬੜਾ ਭਾਰਾ ਆ ਪੰਜਾਬ ਦੀ ਸਿਚੁਏਸ਼ਨ ਨੂੰ ਲੈ ਕੇ, ਤੇ ਮੈਂ ਕੁਝ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨਾ ਚਾਹੁੰਦਾ ਹਾਂ। ਮੈਂ ਤੇ ਮੇਰੀ ਟੀਮ ਸਾਤੋਂ ਜਿੰਨਾ ਹੋ ਸਕਦਾ ਅਸੀਂ ਸਪੋਰਟ ਕਰ ਰਹੇ ਹਾਂ। ਇਸ ਚੀਜ਼ ਨੂੰ ਸਹੀ ਕਰਨ ਲਈ ਇੱਕ, ਦੋ, ਤਿੰਨ ਹਫ਼ਤੇ, ਚਾਰ ਹਫ਼ਤੇ ਨਹੀਂ, ਛੇ ਮਹੀਨੇ ਤੋਂ ਸਾਲ ਤੋਂ ਵੀ ਵੱਧ ਟਾਈਮ ਲੱਗ ਸਕਦਾ ਹੈ ਕਿ ਸਾਰਿਆਂ ਨੇ ਹਜੇ ਤੱਕ ਪੰਜਾਬ ਦੀ ਬਹੁਤ ਸਪੋਰਟ ਕੀਤੀ ਹੈ, ਪਰ ਜਿਹੜਾ ਫੇਜ਼ ਟੂ ਆਉਣਾ ਆ, ਉਹਦੇ ਵਿੱਚ ਹੋਰ ਮਦਦ ਦੀ ਲੋੜ ਆ, ਜਿਵੇਂ ਕਿ ਜਿਨ੍ਹਾਂ ਦੇ ਘਰ ਟੁੱਟ ਗਏ ਨੇ ਜਾਂ ਪੈਲੀਆਂ ਤੇ ਰੇਤਾ ਚੜ੍ਹ ਗਈ ਆ ਜਾਂ ਪਸ਼ੂ ਮਰ ਗਏ ਨੇ ਜਾਂ ਕਿਸੇ ਨੂੰ ਮੈਡੀਕਲ ਹੈਲਪ ਦੀ ਲੋੜ ਆ। ਤੇ ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ ਆ ਕਿ ਇਹ ਕੰਮ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਲੌਂਗ ਟਰਮ ਕਰਨਾ ਪੈਣਾ ਹੈ। ਸੋ ਮੈਂ ਵੀ ਪੰਜਾਬ ਜਾ ਰਿਹਾ ਹਾਂ, ਉਹਦੇ ਪਿੱਛੇ ਮਕਸਦ ਵੀ ਇਹੀ ਆ ਕਿ ਜਿਹੜੇ ਭੈਣ ਭਰਾ ਸਾਡੇ ਵੋਲੰਟੀਅਰਸ ਕੰਮ ਕਰ ਰਹੇ ਨੇ, ਉਹਨਾਂ ਨੂੰ ਮੈਂਟਲੀ ਬੂਸਟ ਕਰਨ ਦਾ ਫਰਜ਼ ਵੀ ਸਾਡਾ ਬਣਦਾ ਹੈ। ਉਹ ਆਪਣਾ ਘਰ-ਬਾਰ ਛੱਡ ਕੇ ਜਿੱਦਾਂ ਸੇਵਾ ਕਰ ਰਹੇ ਨੇ, ਇਹ ਕੰਮ ਸੌਖਾ ਨਹੀਂਗਾ। ਤੇ ਇਹ ਟਾਈਮ ਜਿਹੜਾ ਹੈ ਇੱਕ ਦੂਜੇ ਦਾ ਹੱਥ ਫੜ ਕੇ ਚੱਲਣ ਦਾ ਹੈ ਹੁਣ, ਨਾ ਕਿ ਇੱਕ ਦੂਜੇ ਤੇ ਉਂਗਲਾਂ ਕਰਨ ਦਾ ਹੈ।